ਮੇਰਾ ਨਾਂ ਜੀ ਆਸ਼ਕ ਰਾਮ ਹੈ ਜੀ।
ਆਸ਼ਕਰਾਮ, ਕਿੱਥੇ ਰਹਿੰਦੇ ਤੁਸੀਂ?
ਖਿਲਚੀਆਂ ਜਦੀਦ ਚ ਰਹਿੰਦੇ ਜੀ।
ਤੇ ਕੀ ਗੱਲਬਾਤ ਹੋਈ, ਲੜਕੀ ਕਿੱਥੇ ਵਿਆਹੀ ਸੀ, ਕਿੰਨੀ ਦੇਰ?
ਲੜਕੀ ਵਜੀਦਪੁਰ ਵਿਆਹੀ ਸੀ। ਅੱਜ ਤੋਂ ਤੀਹ ਬੱਤੀ ਸਾਲ ਪਹਿਲਾਂ ਲੜਕੀ ਦਾ ਵਿਆਹ ਕੀਤਾ ਸੀ ਰਾਜਕੁਮਾਰ ਨਾਲ।
ਹੂੰ ਹੂੰ।
ਜਨਾਬ, ਰਾਜਕੁਮਾਰ ਨਾਲ ਵਿਆਹ ਕੀਤਾ ਸੀ, ਉਹ ਦਾਰੂ ਦੂਰੂ ਪੀਂਦਾ, ਸਾਨੂੰ ਪਹਿਲਾਂ ਕੋਈ ਇਸ ਗੱਲ ਦਾ ਪਤਾ ਨਹੀਂ ਚੱਲਿਆ।
ਤੁਸੀਂ ਅੰਮ੍ਰਿਤਧਾਰੀ ਪਰਿਵਾਰ ਹੋ?
ਅੰਮ੍ਰਿਤਧਾਰੀ ਪਰਿਵਾਰ ਹਾਂ, ਸਾਨੂੰ ਉਹਨਾਂ ਸਾਰੀ ਉਮਰ ਹੀ ਦੁਖੀ ਕੀਤਾ ਹੈ।
ਹੂੰ
ਉਹਦੀ ਇੱਕ ਰਾਜਕੁਮਾਰ ਦੀ ਭੈਣ, ਉਹ ਸਿਆਣੀ ਹੈ ਦੇਵੀ, ਉਹ ਸਿਆਣਪ ਦਾ ਕੰਮ ਕਰਦੀ ਹੈ।
ਹੂੰ।
ਉਹ ਵੀ ਲੱਗਦੀ ਸੀ ਉਹਦੇ ਨਾਲ, ਉਹ ਵੀ ਆਂਦੀ ਮੈਂ ਤੈਨੂੰ ਵਸਣ ਨਹੀਂ ਦੇਣਾ, ਜੋ ਮਰਜ਼ੀ ਕਰ ਲੈ।
ਹੂੰ।
ਜਨਾਬ, ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ, ਉਹਨੂੰ ਮਾਰਿਆ ਨੇ, ਕੁੱਟਿਆ ਨੇ, ਕੀ ਕੀਤਾ ਨੇ, ਸਾਨੂੰ ਕੋਈ ਉਹਦਾ ਕੋਈ ਸਵਾਦ ਨਹੀਂ ਨਿਕਲਿਆ।
ਕੁੱਟਮਾਰ ਕੀਤੀ?
ਅੱਜ ਸੱਤ ਦਿਨ ਹੋ ਗਏ ਨੇ।
ਕੋਈ ਕਾਰਵਾਈ ਨਹੀਂ ਪੁਲਿਸ ਨੇ ਕੀਤੀ ਅਜੇ?
ਕੋਈ ਕਾਰਵਾਈ ਨਹੀਂ ਹੋਈ ਜਨਾਬ।
ਕੀ ਉਹਦੇ ਤੇ ਐਲੀਗੇਸ਼ਨ ਕੀ ਲਾਉਂਦੇ ਸੀ?
ਅਸੀਂ ਹਾਂਜੀ,
ਕੀ ਲਾਉਂਦੇ ਸੀ ਐਲੀਗੇਸ਼ਨ ਕੁੜੀ ਤੇ?
ਗਲਤ ਇਲਜ਼ਾਮ ਲਾਉਂਦੇ ਸੀ ਜੀ ਵੀ ਇਹ ਮਾੜੀ ਹੈ। ਉਹ ਕਹਿੰਦਾ ਸੀ, ਰਾਜਕੁਮਾਰ ਕਹਿੰਦਾ ਸਾਡੇ ਕੋਲ ਰਿਕਾਰਡਿੰਗਾਂ ਹੈਗੀਆਂ ਨੇ।
ਹਾਂ ਹਾਂ।
ਅਸੀਂ ਉਹਦੇ ਘਰੇ ਗਏ, ਜਾ ਕੇ ਪੁੱਛਣ ਲੱਗੇ ਵੀ ਕੀ ਲੜੇ ਜੇ, ਕੀ ਹੋਏ? ਉਹ ਕਹਿੰਦੇ ਸਾਡੇ ਕੋਲ ਰਿਕਾਰਡਿੰਗਾਂ ਨੇ, ਆਇਓ। ਮੇਰੇ ਘਰ ਦੀ ਨੇ ਕਿਹਾ ਵੀ ਰਿਕਾਰਡਿੰਗਾਂ ਸਾਨੂੰ ਵਿਖਾਓ, ਉੱਥੇ ਸਾਡੇ ਗਲ ਪੈ ਗਏ।
ਕੁੱਟਮਾਰ ਤੁਹਾਡੇ ਨਾਲ ਵੀ ਕੀਤੀ?
ਕੁੱਟਮਾਰ ਸਾਡੇ ਗਲ ਪੈ ਗਏ ਨੇ।
ਤੁਹਾਡੇ ਅੰਮ੍ਰਿਤਧਾਰੀ ਤੁਸੀਂ ਦੋਨੋਂ ਜਣੇ।
ਅੰਮ੍ਰਿਤਧਾਰੀ ਅਸੀਂ ਹੈਗੇ ਹਾਂ, ਅਸੀਂ ਫਿਰ ਉੱਥੋਂ ਚੁੱਪ ਕਰਕੇ ਤੇ ਵਾਪਸ ਆ ਗਏ।
ਹੁਣ ਕਿਸ ਤਰ੍ਹਾਂ ਤੁਸੀਂ ਜੋੜਾ ਜਿਹੜਾ ਅੰਮ੍ਰਿਤਧਾਰੀ, ਤੁਸੀਂ ਦਰ ਦਰ ਦੀਆਂ ਠੋਕਰਾਂ ਖਾ ਰਹੇ ਹੋ ਇਨਸਾਫ ਲੈਣ ਲਈ?
ਹਾਂਜੀ, ਹੁਣ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ।
ਜਨਾਬ, ਅਸੀਂ ਬਹੁਤ ਨਹਿਰਾਂ, ਬਹੁਤ ਥਾਵਾਂ 'ਤੇ ਅਸੀਂ ਘੁੰਮੇ, ਕੋਈ ਰਿਸ਼ਤੇਦਾਰ ਨਹੀਂ ਛੱਡਿਆ।
ਹੂੰ।
ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੇ ਵੀ ਸਾਨੂੰ ਇਨਸਾਫ ਮਿਲੇ, ਇਹਨਾਂ ਨੂੰ ਇਹਨਾਂ 'ਤੇ ਕਾਰਵਾਈ ਕਰਕੇ।
ਲੜਕੀ
ਸਾਨੂੰ ਗਲਤ ਇਲਜ਼ਾਮ ਲਾ ਲਾ ਕੇ ਸਾਨੂੰ ਜਲੀਲ ਕਰਦੇ ਪਏ ਨੇ, ਅਸੀਂ ਅੰਮ੍ਰਿਤਧਾਰੀ ਬੰਦੇ।
ਲੜਕੀ ਤੁਹਾਡੀ ਹੁਣ ਅਹ, ਇਹਨਾਂ ਨੇ ਮਾਰਤੀ ਜਾਂ ਕਿਸ ਤਰ੍ਹਾਂ?
ਇਹ ਜੀ ਕੋਈ ਪਤਾ ਨਹੀਂ ਲੱਗਦਾ, ਸਾਡੇ ਭਾਜੀ ਤਾਂ ਮਰ ਗਈ ਹੈ, ਕੋਈ ਸਾਨੂੰ ਫੋਨ ਨਹੀਂ ਆਇਆ, ਕੋਈ ਸਾਨੂੰ ਪਤਾ ਨਹੀਂ। ਇਹ ਆਂਦੇ ਨੇ ਇਹ ਆਂਦੇ ਨੇ ਵੀ ਕਿਸੇ ਨਾਲ ਗਈ ਚਲੀ, ਇਹਦੀ ਸੱਸ ਵੀ ਆਂਦੀ ਵੀ ਕਿਸੇ ਨਾਲ ਗਈ ਚਲੀ।
ਸੁਰਾਗ ਹੀ ਨਹੀਂ ਮਿਲਿਆ ਕੋਈ? ਸੁਰਾਗ ਕੋਈ ਨਹੀਂ ਮਿਲਿਆ?
ਕੋਈ ਸੁਰਾਖ ਨਹੀਂ ਮਿਲਿਆ ਜੀ।
ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਕਾਰਵਾਈ, ਪੱਕੀ ਹੋਣੀ ਚਾਹੀਦੀ ਜਨਾਬ। ਸਾਡੀ ਧੀ ਗੁਰੂਆਂ ਵਰਗੀ ਧੀ ਸਾਡੀ ਸੀ, ਸਾਡੇ ਲੜਾਈ ਝਗੜੇ 'ਚ ਵੀ ਸਾਡੇ ਫੈਸਲੇ ਕਰਾਉਂਦੀ ਸੀ।
ਹੂੰ।
ਜਨਾਬ, ਅਸੀਂ ਲੁੱਟੇ ਗਏ।
ਮਤਲਬ ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਵੀਰੋ ਏ। ਵੀ
ਵੀਰ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕਿ- ਲੜਕੀ ਤੁਹਾਡੀ ਕਿੱਥੇ ਵਿਆਹੀ ਸੀ ਤੇ ਕਿੰਨੀ ਉਮਰ ਸੀ?
ਅਸੀਂ ਇੱਥੋਂ ਖਿਲਚੀਆਂ ਜਦੀਦ ਦੇ ਰਹਿਣ ਵਾਲੇ ਹਾਂ ਤੇ ਲੜਕੀ ਸਾਡੀ ਵਜੀਦਪੁਰ ਜੀ ਵਿਆਹੀ ਜੀ।
ਹੂੰ ਹੂੰ। ਹੂੰ ਹੂੰ।
ਉੱਥੋਂ ਅੱਗੇ ਤੀਹ ਸਾਲ ਹੋ ਗਏ ਨੇ ਉਹਨੂੰ ਵਿਆਹੀ ਨੂੰ।
ਹੂੰ ਹੂੰ। ਕਿੰਨੇ ਬੱਚੇ ਸੀ ਲੜਕੀ ਦੇ?
ਤੇ ਉਹਦੇ ਤਿੰਨ ਬੱਚੇ ਨੇ। ਵੱਡਾ ਮੁੰਡਾ ਸਤਾਈ ਅਠਾਈ ਸਾਲ ਦਾ ਹੈ, ਕੁੜੀ ਛੱਬੀ ਸਾਲ ਦੀ ਹੈ।
ਹੂੰ ਹੂੰ। ਤੇ ਕੀ ਗੱਲਬਾਤ ਹੋਈ ਇਹਨਾਂ ਦੀ?
ਤੇ ਛੋਟੇ ਪਤਾ ਨਹੀਂ ਮਹਾਰਾਜ, ਆਪਦੇ ਘਰ 'ਚ ਰਹਿੰਦੀ ਸੀ ਤੇ ਸਾਨੂੰ ਕੋਈ ਭੇਤ ਨਹੀਂ ਲੱਗਾ।
ਹੂੰ ਹੂੰ। ਹੂੰ ਹੂੰ।
ਇੰਨਾ ਕੁ ਹੈਗਾ ਵੀ ਕੁੱਟਮਾਰ ਰੋਜ਼ ਕਰਦਾ ਸੀ, ਪੀਂਦਾ ਦਾਰੂ।
ਘਰ ਵਾਲਾ?
ਹਾਂ, ਘਰ ਵਾਲਾ।
ਹੂੰ।
ਸਾਨੂੰ ਕੋਈ ਉਹਦਾ ਭੇਤ ਨਹੀਂ ਆਇਆ।
ਪਰ ਇੰਨਾ ਕੁ ਜ਼ਰੂਰ ਦੱਸ ਦਿੰਦੀ ਸੀ, ਡੈਡੀ ਅੱਜ ਵੀ ਲੜੇ, ਡੈਡੀ ਅੱਜ ਵੀ ਉਹ ਲੜੇ। ਤੇ ਅਸੀਂ ਆਖਣਾ ਪੁੱਤ ਹਾਂ, ਰੋਜ਼ ਦਾ ਹੀ ਹੁੰਦਾ ਕੰਮ ਹੈ।
ਰੋਜ਼ ਕੁੱਟਮਾਰ ਕਰਦਾ? ਕੀ ਇਲਜ਼ਾਮ ਲਾਉਂਦੇ ਹੁੰਦੇ ਸੀ?
ਉਹ ਇਹੋ ਹੀ ਇਲਜ਼ਾਮ ਲਾਉਂਦੇ ਸੀ, ਜੇ ਤੂੰ ਮਾੜੀ ਏ, ਤੂੰ ਗਲਤ ਏ, ਤੂੰ ਫਲਾਨੇ ਨਾਲ, ਤੂੰ ਢਿਮਕੜੇ ਨਾਲ।
ਹੂੰ ਹੂੰ
ਉਹ ਮੇਰੀ ਲੜਕੀ ਦਾ ਪਿੰਡ ਤੋਂ ਹੀ ਪੁੱਛਿਆ ਜਾ ਸਕਦਾ ਜੇ ਕੋਈ ਗਲਤ ਕੰਮ ਹੈ ਤੇ ਅਸੀਂ ਉਹ ਆਂਹਦੀ ਮੇਰੇ ਤੇ ਜੋ ਮਰਜ਼ੀ ਕਰ ਲਓ, ਫਿਰ ਵੀ ਇਹ ਨਹੀਂ ਹਟੇ।
ਹੂੰ
ਤੇ ਨਾ ਨਾਨ ਹੁੰਦੀ ਉਹ ਵੀ ਫਰਕ ਕਰਕੇ ਜਾਦੂ ਟੂਣੇ ਤੇ ਅਸੀਂ ਮੈਂ ਤੈਨੂੰ ਘਰੇ ਰਹਿਣ ਨਹੀਂ ਦੇਣਾ।
ਹੂੰ ਹੂੰ ਜਾਦੂ ਟੂਣੇ ਕਰਕੇ ਕਢਾਈ ਕੁੜੀ ਤੁਹਾਡੀ?
ਹਾਂ, ਜਾਦੂ ਟੂਣੇ ਕਰਕੇ ਕਢਾਈ। ਇਹ ਨਹੀਂ ਹੁਣ ਪਤਾ ਲੱਗਾ ਕੁੱਟ ਮਾਰ ਕੀਤੀ, ਪਤਾ ਨਹੀਂ ਹੁਣ ਕਿੱਥੇ ਕਿੱਥੇ ਨਹੀਂ।
ਹੂੰ ਕੁੱਟਮਾਰ ਵੀ ਕੀਤੀ?
ਸਾਡੀ ਜੀ ਮੰਗ, ਹਾਂ, ਨਹੀਂ ਲੱਭੀ।
ਨਹੀਂ ਲੱਭ ਰਹੀ?
ਸਾਡੀ ਮੰਗ ਕੀਤੀ ਜਾਂਦੀ ਹੈ ਪ੍ਰਸ਼ਾਸਨ।
ਹੁਣ ਪੁਲਿਸ ਨੇ ਵੀ ਕੋਈ ਕਾਰਵਾਈ ਉਹਨਾਂ ਤੇ ਕੀਤੀ ਅਜੇ ਤੱਕ ਨਹੀਂ ਕੀਤੀ ਕਾਰਵਾਈ?
ਅਜੇ ਜੀ ਨਹੀਂ ਕੀਤੀ ਕੋਈ ਵੀ।
ਹੁਣ ਤੁਹਾਡੀ ਕੀ ਮੰਗ ਹੈ?
ਸਾਡੀ ਇਹ ਮੰਗ ਹੈ ਜੀ, ਸਾਡਾ ਇਹ ਮਸਲਾ ਹੱਲ ਕੀਤਾ ਜਾਵੇ।
ਤੁਹਾਨੂੰ
ਸਾਡਾ ਕੋਈ ਵੀ ਜਿਹੜਾ ਕੰਮ ਹੈ, ਗਰੀਬ ਬੰਦੇ ਹਾਂ ਜੀ ਅਸੀਂ।
ਇਨਸਾਫ ਮਿਲਣਾ ਚਾਹੀਦਾ।
ਹਾਂ, ਇਨਸਾਫ ਮਿਲਣਾ ਚਾਹੀਦਾ ਹੈ। ਬੁ ਹਾਂ, ਅੰਮ੍ਰਿਤਧਾਰੀ ਪਰਿਵਾਰ ਹਾਂ, ਬੁੱਢੇ ਬੰਦੇ ਹਾਂ, ਸਾਡੇ ਕੋਲੇ ਕੋਈ ਨਾਲ ਮਦਦ ਕਰਨ ਵਾਲਾ ਇੱਕ ਕੋਈ ਜੀਅ ਨਹੀਂ ਹੈਗਾ, ਬਸ ਸਿਰਫ ਦੋ ਜੀਅ ਹਾਂ ਅਸੀਂ।
ਅੰਮ੍ਰਿਤਧਾਰੀ ਪਰਿਵਾਰ ਦੇ? ਹੂੰ ਹੁਣ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ, ਕੁੜੀ ਤੁਹਾਡੀ ਲੱਭਣੀ ਚਾਹੀਦੀ।
ਉਹਨਾਂ ਹਾਂ, ਸਾਡੀ ਕੁੜੀ ਸਾਨੂੰ ਦਿੱਤੀ ਜਾਵੇ।
ਮਾਰੀ ਜਾਂ ਕਿਸ ਤਰ੍ਹਾਂ ਹੋਈ, ਇਹ ਨਹੀਂ ਪਤਾ ਕੋਈ ਸੁਰਾਗ ਮਿਲਿਆ?
ਸਾਨੂੰ ਕੁਛ ਨਹੀਂ ਮਿਲਿਆ ਜੀ, ਨਾ ਕੋਈ ਗਲਤੀ ਦਾ, ਨਾ ਕੋਈ ਕੋਈ ਚੀਜ਼ ਨਹੀਂ ਮਿਲੀ।
ਹੁਣ
ਅਤੇ ਅਸੀਂ ਸਰਕਾਰ ਤੋਂ ਮੰਗ ਕਰ ਰਹੇ, ਪੰਚਾਇਤ ਤੋਂ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.